ਗਊ ਮਾਤਾ ਕੀ, ਭਾਰਤ ਮਾਤਾ ਕੀ।
ਧਰਮ ਪਰਿਵਰਤਨ ਮੁੱਦੇ ਨੂੰ ਲੈ ਕੇ ਅੱਜ ਮਹਾਨਗਰ ਲੁਧਿਆਣਾ ਦੇ ਸੁੰਦਰ ਨਗਰ ਇਲਾਕੇ 'ਚ ਉਸ ਸਮੇਂ ਹੰਗਾਮਾ ਹੋ ਗਿਆ, ਜਦੋਂ ਮਿਸ਼ਨਰੀ ਧਰਮ ਦੇ ਕੁਝ ਪੈਰੋਕਾਰਾਂ, ਜਿਨ੍ਹਾਂ ਦੀ ਗਿਣਤੀ ਪੰਜ ਤੋਂ ਵੱਧ ਦੱਸੀ ਜਾ ਰਹੀ ਹੈ, ਲੋਕਾਂ ਦੇ ਦਰਵਾਜ਼ੇ ਖੜਕਾਉਂਦੇ ਉਹਨਾਂ ਨੂੰ ਮਿਸ਼ਨਰੀ ਧਰਮ ਨੂੰ ਅਪਣਾਉਣ ਬਾਰੇ ਕਹਿਣਾ ਸ਼ੁਰੂ ਕਰ ਦਿੱਤਾ, ਜਿਸ ਦੇ ਜਵਾਬ ਵਿੱਚ ਲੋਕਾਂ ਵੱਲੋਂ ਮਿਸ਼ਨਰੀ ਪ੍ਰਚਾਰਕ ਲੋਕਾਂ ਦਾ ਵਿਰੋਧ ਕਰਨਾ ਸ਼ੁਰੂ ਕਰ ਦਿੱਤਾ ਅਤੇ ਗੱਲ ਥਾਣੇ ਤੱਕ ਪਹੁੰਚ ਗਈ। ਮਾਮਲਾ ਵੱਧਦਾ ਦੇਖ ਤਿੰਨ ਮਿਸ਼ਨਰੀ ਪ੍ਰਚਾਰਕ ਮੌਕੇ ਤੋਂ ਖਿਸਕ ਗਏ। ਬਾਕੀ ਦੋ ਨੂੰ ਮੁਹੱਲਾ ਨਿਵਾਸੀਆਂ ਵੱਲੋਂ ਕਾਬੂ ਕਰਕੇ ਥਾਣਾ ਸੁੰਦਰ ਨਗਰ ਪੁਲਿਸ ਦੇ ਹਵਾਲੇ ਕਰਦਿਆਂ ਮੰਗ ਕੀਤੀ ਗਈ ਕਿ ਲੋਕਾਂ ਨੂੰ ਪੈਸੇ ਦਾ ਲਾਲਚ ਦੇ ਕੇ ਧਰਮ ਬਦਲੀ ਕਰਨ ਵਾਸਤੇ ਉਕਸਾਉਣ ਵਾਲੇ ਲੋਕਾਂ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਜਾਵੇ। ਪੱਤਰਕਾਰਾਂ ਨੂੰ ਜਾਣਕਾਰੀ ਦਿੰਦਿਆਂ ਮੁਹੱਲਾ ਨਿਵਾਸੀਆਂ ਦਾ ਕਹਿਣਾ ਸੀ ਕਿ ਅੱਜ ਪੰਜ ਦੇ ਕਰੀਬ ਲੋਕਾਂ ਵੱਲੋਂ ਉਹਨਾਂ ਦੇ ਮੁਹੱਲੇ 'ਚ ਆ ਕੇ ਪੈਸੇ ਦਾ ਲਾਲਚ ਦਿੰਦੇ ਹੋਏ ਧਰਮ ਪਰਿਵਰਤਨ ਬਾਰੇ ਮਜਬੂਰ ਕੀਤਾ ਜਾ ਰਿਹਾ ਸੀ, ਪਰ ਉਹ ਲੋਕ ਆਪਣੇ ਸਨਾਤਨ ਧਰਮ ਨੂੰ ਨਹੀਂ ਛੱਡਣਾ ਚਾਹੁੰਦੇ। ਉਹਨਾਂ ਵੱਲੋਂ ਦੋ ਲੋਕਾਂ ਨੂੰ ਕਾਬੂ ਕਰਕੇ ਪੁਲਿਸ ਦੇ ਹਵਾਲੇ ਕੀਤਾ ਗਿਆ ਹੈ। ਉਹਨਾਂ ਦੀ ਮੰਗ ਹੈ ਕਿ ਉਹਨਾਂ ਖਿਲਾਫ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ। ਥਾਣਾ ਸੁੰਦਰ ਨਗਰ ਦੇ ਮੁਖੀ ਨਾਲ ਜਦ ਉਸ ਮਾਮਲੇ 'ਚ ਗੱਲਬਾਤ ਕੀਤੀ ਗਈ ਤਾਂ ਉਹਨਾਂ ਦਾ ਕਹਿਣਾ ਸੀ ਕਿ ਹਾਲੇ ਉਹਨਾਂ ਮਾਮਲਾ ਤਾਂ ਆਇਆ ਹੈ, ਪਰ ਲਿਖਤੀ ਤੌਰ ਤੇ ਆਈ ਸ਼ਿਕਾਇਤ ਤੋਂ ਬਾਅਦ ਜੋ ਵੀ ਤੱਥ ਸਾਹਮਣੇ ਆਉਣਗੇ, ਮੁਤਾਬਿਕ ਕਾਰਵਾਈ ਕੀਤੀ ਜਾਵੇਗੀ।
ਹਾਂਜੀ ਵੀਰ ਜੀ, ਕੀ ਨਾਂ ਜੀ ਆਪਣਾ, ਕਿਹੜੇ ਮਹੱਲੇ ਚੋਂ ਹੈ, ਕੀ ਮਾਮਲਾ ਹੈ?
ਮੇਰਾ ਨਾਮ ਹੈ ਜੀ ਸੌਰਵ ਸਚਦੇਵਾ, ਮੈਂ ਸੁੰਦਰ ਨਗਰ ਗਲੀ ਨੰਬਰ ਇੱਕ ਦਾ ਰਹਿਣ ਵਾਲਾ ਜੀ।
ਹਾਂਜੀ।
ਮੈਂ ਸਵੇਰੇ ਅੱਠ ਵਜੇ ਆਪਣੇ ਬ੍ਰਦਰ ਨਾਲ ਗਿਆ ਪੂੜੀਆਂ ਖਾਣ, ਠੀਕ ਹੈ ਜੀ।
ਹਾਂਜੀ।
ਮੈਂ ਪੂੜੀਆਂ ਖਾ ਕੇ ਆਇਆ, ਮੈਂ ਗੱਡੀ ਲਾਈ, ਇੱਕ ਮੀਆਂ ਬੀਬੀ ਤੇ ਬੱਚਾ ਗੱਡੀ ਦੇ ਮੇਰੇ ਬਾਹਰ ਹੀ ਰੋਕ ਲਿਆ ਮੈਨੂੰ। ਮੈਂ ਗੱਡੀ ਤੋਂ ਬਾਹਰ ਨਿਕਲਿਆ, ਕਹਿੰਦੇ ਰੁਕੋ ਜੀ।
ਹੂੰ
ਮੈਂ ਕਿਹਾ ਹਾਂਜੀ ਦੱਸੋ ਜੀ। ਕਹਿੰਦੇ ਇੱਦਾਂ ਇੱਦਾਂ ਕਰਕੇ ਤੁਸੀਂ ਯਿਸੂ ਦਾ ਧਰਮ ਹੈ, ਇਹ ਹੈ ਉਹ ਹੈ। ਮੈਂ ਕਿਹਾ ਜੀ ਮੈਂ ਹਿੰਦੂ ਬੰਦਾ, ਮੈਂ ਕ੍ਰਿਸ਼ਨ ਨੂੰ ਮੰਨਣ ਵਾਲਾ ਬੰਦਾ, ਮੈਂ ਆਪਣਾ ਸਵੇਰੇ ਉੱਠ ਕੇ ਪਾਠ ਕਰਦਾ ਪੰਜ ਤੋਂ ਛੇ, ਠੀਕ ਹੈ ਜੀ।
ਹੂੰ
ਫਿਰ ਹੋਰ ਸਵਾਲ ਜਵਾਬ ਕਰਨ ਲੱਗ ਗਏ, ਤੁਹਾਡਾ ਪਰਮਾਤਮਾ ਇਹ ਚਾਹੇਗਾ, ਵੰਸ਼ ਇਹ ਚਾਹੇਗਾ। ਮੈਂ ਕਿਹਾ ਲਾਈ ਸਿੱਧੀ ਗੱਲ ਦੱਸੋ, ਕਹਿਣਾ ਕੀ ਚਾਹੁੰਦੇ ਹੋ? ਮੈਂ ਕਿਹਾ ਮੇਰਾ ਦਿਮਾਗ ਹੈਗਾ ਥੋੜ੍ਹਾ ਘੱਟ, ਮੈਂ ਕਿਹਾ ਮੈਨੂੰ ਸਿੱਧੀ ਗੱਲ ਦੱਸੋ ਤੁਸੀਂ ਕਹਿਣਾ ਕੀ ਚਾਹੁੰਦੇ ਹੋ?
ਹੂੰ
ਕਹਿੰਦੇ ਜੀ ਤੁਸੀਂ ਪਰਿਵਾਰਿਕ ਕਿੰਨੇ ਮੈਂਬਰ ਹੋ? ਮੈਂ ਕਿਹਾ ਦੱਸੋ ਕੀ ਗੱਲ। ਕਹਿੰਦੇ ਕਿੰਨੇ ਮੈਂਬਰ ਹੋ ਦੱਸੋ। ਮੈਂ ਕਿਹਾ ਪੱਚੀ ਤੀਹ ਮੈਂਬਰ ਹੈਗੇ ਹਾਂ ਅਸੀਂ। ਅਤੇ ਕਹਿੰਦੇ ਤੁਸੀਂ ਇੱਦਾਂ ਕਰੋ ਜੀ, ਇੱਕ ਬੰਦਾ ਸਾਈਡ 'ਤੇ ਮੈਨੂੰ ਕੋਲ ਆਇਆ, ਉਹ ਕਹਿੰਦਾ ਤੁਸੀਂ ਨਾ ਲੱਖ ਲੱਖ ਰੁਪਏ ਲਿਓ ਅਤੇ ਧਰਮ ਪਰਿਵਰਤਨ ਕਰ ਲਓ ਆਪਣਾ, ਕ੍ਰਿਸਚਨ ਬਣ ਜਾਓ।
ਜੀ।
ਮੈਂ ਕਿਹਾ ਬਾਊ ਜੀ ਹੱਥ ਜੋੜੋ, ਕੋਈ ਹੋਰ ਬੰਦਾ ਲੱਭ ਲੈ ਲੱਭ ਲਓ ਤੁਹਾਨੂੰ, ਮੈਂ ਹਿੰਦੂ ਬੰਦਾ, ਮੈਨੂੰ ਜਾਣ ਦਿਓ, ਠੀਕ ਹੈ ਜੀ।
ਹੂੰ
ਮੈਂ ਹੱਥ ਜੋੜ ਕੇ ਫਿਰ ਮੇਰੇ ਪਿੱਛੇ ਨੂੰ ਆਏ, ਮੈਂ ਕਿਹਾ ਬਾਊ ਜੀ ਮੈਂ ਹੱਥ ਜੋੜੋ, ਮੈਨੂੰ ਜਾਣ ਦਿਓ। ਮੈਂ ਅੰਦਰ ਗਿਆ, ਮੈਂ ਅੰਦਰ ਜਾ ਕੇ ਫਾਦਰ ਸਾਹਿਬ ਨਾਲ ਗੱਲ ਕੀਤੀ, ਚਾਚੇ ਨਾਲ ਗੱਲ ਕੀਤੀ, ਅਤੇ ਉਹ ਕਹਿੰਦੇ ਜੀ ਇੱਦਾਂ ਨਹੀਂ ਕੋਈ ਤੁਹਾਨੂੰ ਜ਼ਬਰਦਸਤੀ ਕਹਿ ਸਕਦਾ ਪੈਸੇ ਲੈ ਕੇ। ਅਤੇ ਚਾਚਾ ਜੀ ਆ ਗਏ, ਪਾਪਾ ਆ ਗਏ, ਗਲੀ 'ਚ ਅਸੀਂ ਬੰਦਿਆਂ ਨਾਲ ਗੱਲ ਕੀਤੀ ਅਤੇ ਉਹਨੂੰ ਪੁੱਛਿਆ ਵੀ ਤੇਰਾ ਨਾਮ ਕੀ ਹੈ, ਤੇ ਕਹਿੰਦਾ ਮੇਰਾ ਭੁਪਿੰਦਰ ਸਿੰਘ ਸ਼ਰਮਾ। ਫਿਰ ਸਾਡੇ ਸ਼ਰਮਾ ਜੀ ਸੀਗੇ, ਇਹਨਾਂ ਨੇ ਇਹਨਾਂ ਨੇ ਪੁੱਛਿਆ ਵੀ ਭੁਪਿੰਦਰ ਸਿੰਘ ਸ਼ਰਮਾ ਹੋ ਤੁਸੀਂ ਅਤੇ ਕੰਮ ਕਿਹੜੇ ਤੁਸੀਂ ਕਰਦੇ ਪਏ ਹੋ?
ਹੂੰ
ਪ੍ਰਚਾਰ ਤੁਸੀਂ ਕ੍ਰਿਸਚਨਾਂ ਦਾ ਕਰਦੇ ਪਏ ਹੋ। ਉਹ ਫਿਰ ਗੱਲਾਂ ਹੀ ਬ੍ਰਾਹਮਣ ਹੋ ਗਏ, ਗ- ਪ੍ਰਚਾਰ ਤੁਸੀਂ ਕ੍ਰਿਸਚਨਾਂ ਦਾ ਕਰਦੇ ਹੋ, ਬ੍ਰਾਹਮਣ ਦੇ ਬਾਊ ਜੀ ਸਾਡੇ ਹਿੰਦੂ ਕੌਮ ਦੀ ਸਭ ਤੋਂ ਵੱਡੀ ਕੌਮ ਹੈ।
ਬ੍ਰਾਹਮਣ ਹੋ ਗਏ।
ਜੀ।
ਮੈਂ ਤੁਸੀਂ ਕ੍ਰਿਸਚਨਾਂ ਦਾ ਵਪਾਰ ਅ, ਕਰਦੇ ਪਏ ਹੋ।
ਬਿਲਕੁਲ ਜੀ,
ਫਿਰ ਸ਼ਰਮਾ ਜੀ ਨਾਲ ਕਾਫੀ ਗੱਲਾਂ ਹੋਈਆਂ, ਇਹਨਾਂ ਨਾਲ ਵੀ ਹੋਈਆਂ, ਇਹਨਾਂ ਨਾਲ ਹੋਈਆਂ।
ਮੇਰੇ ਨਾਲ ਹੋਈ ਹੈ। ਮੈਂ ਉਹਨਾਂ ਨੂੰ ਕਿਹਾ, ਫਿਰ ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਯਾਨੀ ਭਾਜੀ ਇਹ ਕੀ ਕਰ ਰਹੇ ਹੋ ਤੁਸੀਂ ਯਾਨੀ?
ਫਿਰ ਇਹਨਾਂ ਨੇ ਸਵਾਲ ਜਵਾਬ ਕੀਤੇ।
ਸ਼ਰਮਾ ਜੀ, ਪ- ਕੀ ਵਾਰਤਾ ਹੋਈ ਤੁਹਾਡੇ ਨਾਲ?
ਅੱਗੇ ਜੀ ਇਹੀ ਹੋਈ ਜੀ, ਮੈਂ ਕਿਹਾ ਯਾਨੀ ਤੁਸੀਂ ਬ੍ਰਾਹਮਣ ਹੋ ਕੇ ਨਹੀਂ, ਯਾਨੀ ਤੁਸੀਂ ਧਰਮ ਪਰਿਵਰਤਨ ਕਰ ਰਹੇ ਹੋ, ਇਹ ਕਿੱਦਾਂ, ਯਾਨੀ ਕੀ ਚੱਕਰ ਹੈ ਕਿ ਯਾਨੀ ਔਰ ਤੁਸੀਂ ਯਾਨੀ ਇਹਨਾਂ ਨੂੰ ਪੈਸੇ ਦਾ ਯਾਨੀ ਕਹਿ ਰਹੇ ਹੋ ਵੀ ਪੈਸੇ ਯਾਨੀ ਮਤਲਬ ਭਾਈ ਸਾਹਿਬ ਯਾਨੀ ਹਰ ਚੀਜ਼ ਮਿਲੇਗੀ, ਸਾਡੇ ਧਰਮ ਦੇ ਵਿੱਚ ਆਓਗੇ ਤੁਹਾਨੂੰ ਹਰ ਚੀਜ਼ ਮਿਲੇਗੀ।
ਹਾਂਜੀ।
ਕੋਈ ਵੀ ਘਰ 'ਚ ਬਿਮਾਰ ਹੈਗਾ ਤੁਹਾਡੇ, ਯਾਨੀ ਕੋਈ ਵੀ ਹੈਗਾ, ਕਹਿੰਦਾ ਤੁਰੰਤ ਠੀਕ ਹੋ ਜਾਊਗਾ, ਪਾਣੀ ਪੜ ਕੇ ਦਿੱਤਾ, ਪਤਾ ਨਹੀਂ ਕੀ ਕੀ ਕਿਹਾ ਜੀ ਇਹਨਾਂ ਨੇ, ਕਾਫੀ ਚੀਜ਼ਾਂ ਕਹੀਆਂ ਜੀ। ਫਿਰ ਆਪਾਂ ਤਾਂ ਉਹਨਾਂ ਨੂੰ ਇਹੀ ਗੱਲ ਕਿਹਾ ਜੀ, ਦੇਖੋ ਜਿਹੜਾ ਧਰਮ ਜਿੱਦੇ ਜੇ ਹੈਗੇ ਆ ਉੱਥੇ ਉਹਦੇ ਰਹਿਣ ਦਿਓ, ਔਰ ਤੁਸੀਂ ਕਿਉਂ ਕੌਣ ਹੁੰਦੇ ਹੋ ਧਰਮ ਪਰਿਵਰਤਨ ਕਰਨ ਵਾਲੇ ਤੁਸੀਂ? ਮੈਂ ਕਿਹਾ ਲੱਗਦੇ ਤਾਂ ਹਿੰਦੂ ਹੋ। ਉਹਨੇ ਜਦੋਂ ਦੱਸਿਆ ਇਹਨਾਂ ਨੂੰ ਵੀ ਅਸੀਂ ਸ਼ਰਮੇ ਹੈਗੇ ਆ, ਪੰਡਤ ਸੀਗੇ ਵੀਹ ਸਾਲ ਪਹਿ- ਪਹਿਲਾਂ ਅਸੀਂ ਪੁਰਾਣੇ ਤੋਂ ਯਾਨੀ ਬ੍ਰਾਹਮਣ ਸੀਗੇ। ਮੈਂ ਕਿਹਾ ਬ੍ਰਾਹਮਣ ਤਾਂ ਇੱਦਾਂ ਦਾ ਕਰਮ ਕਰਦਾ ਹੀ ਨਹੀਂ, ਬ੍ਰਾਹਮਣ ਤਾਂ ਅੱਗੇ ਗਿਆਨ ਦਿੰਦਾ ਹੈ ਬਈ ਯਾਨੀ ਸਨਾਤਨ ਚ ਰਹੋ, ਆਪਣਾ ਧਰਮ ਕਰੋ, ਧਰਮ ਚੇਂਜ ਨਾ ਕਰੋ।
ਜੀ।
ਮੈਂ ਕਿ ਮੈਂ ਉਹਨਾਂ ਨੂੰ ਇਹ ਵੀ ਦੱਸਿਆ, ਮੈਂ ਕਿ ਤੁਹਾਡੇ ਦਾਦੇ ਪੜਦਾਦੇ ਯਾਨੀ ਨਹੀਂ ਬਦਲ ਸਕੇ, ਜਦ ਬ੍ਰਾਹਮਣ ਰਹੇ ਹੈ ਤੁਹਾਡੇ ਦਾਦੇ ਪੜਦਾਦੇ ਤਲਵਾਰ ਦੇ ਬਲ ਤੇ ਨਹੀਂ ਤੁਸੀਂ ਬਦਲ ਬਦਲ ਸਕੇ ਆਪਣਾ ਧਰਮ ਪਰਿਵਰਤਨ, ਤੇ ਤੁਸੀਂ ਤੁਹਾਨੂੰ ਹੁਣ ਕਿਹੜੀ ਮਜਬੂਰੀ ਪੈ ਗਈ?
ਹੂੰ ਹੂੰ ਜੀ।
ਉਹ ਮੈਨੂੰ ਲੱਗ ਰਿਹਾ ਜੀ ਉਹਨਾਂ ਦੇ ਬੱਚੇ ਕਨਵੈਂਟ ਸਕੂਲਾਂ 'ਚ ਪੜ੍ਹਦੇ ਜੀ, ਪੰਜਾਹ ਪਰਸੈਂਟ ਦਾ ਲਾਲਚ ਦਿੱਤਾ ਗਿਆ ਜੀ ਉਹਨਾਂ ਨੂੰ ਸਕੂਲ ਦਾ, ਤੇ ਤਾਂ ਕਰਕੇ ਨਹੀਂ ਉਹ ਕਨਵੈਂਟ ਸਕੂਲਾਂ 'ਚ ਉਹਨਾਂ ਦੇ ਨਿਆਣੇ ਪੜ੍ਹਦੇ ਆ ਵੀ ਅੱਧੀ ਫੀਸ ਤੁਹਾਡੀ ਕਰ ਦਿਆਂਗੇ, ਕਿਉਂ ਦੋ ਦੋ ਢਾਈ ਢਾਈ ਤਿੰਨ ਤਿੰਨ ਲੱਖ ਰੁਪਏ ਅੱਜ ਕੱਲ੍ਹ ਲੱਗ ਰਿਹਾ ਜੀ ਐਡਮਿਸ਼ਨਾਂ ਦਾ, ਉਹ ਅੱਧੇ ਹੋ ਜਾਂਦੇ ਆ ਜੀ, ਤਾਂ ਕਰਕੇ ਉਹਨਾਂ ਦੇ ਬੱਚੇ ਯਾਨੀ ਬਹਿ ਕੇ ਬਹਿ ਕੇ ਯਾਨੀ ਉਹ ਸਾਰਿਆਂ ਨੂੰ ਯਾਨੀ ਹੁਣ ਪਰਿਵਰਤਨ ਕਰ ਰਹੇ ਨੇ। ਤਾਂ ਹਾਂਜੀ, ਇਹ ਪੰਜ ਜਣੇ ਸੀ ਜੀ, ਇੱਕ ਲੇਡੀਜ਼ ਵੀ ਸੀ, ਇੱਕ ਬੱਚਾ ਵੀ ਸੀਗਾ ਜੀ, ਤੇ ਦੋ ਜਣੇ ਆਪ ਸੀ, ਤੇ ਪੰਜ ਜਣੇ ਸੀਗੇ ਜੀ।
ਕਿੰਨੇ ਕੁ ਪਰਸਨ ਸੀਗੇ ਜੀ ਉਹ? ਕਿੰਨੇ ਬੰਦੇ ਸੀਗੇ ਟੋਟਲ?
ਸਾਡੇ ਇਹਨਾਂ ਇਹਨਾਂ ਨੂੰ ਯਾਨੀ ਸਾਨੂੰ ਦੋ ਹੀ ਮਿਲੇ ਜੀ, ਤਿੰਨ ਭੱਜ ਗਏ ਜੀ।
ਮਤਲਬ ਉਹਨਾਂ ਕੋਲ ਕੋਈ ਸਮਾਨ ਵੀ ਮਿਲਿਆ ਇਦਾਂ ਦਾ, ਕੋਈ ਬੁੱਕ ਜਾਂ ਕੋਈ ਚੀਜ਼ ਵਾ?
ਹਾਂ, ਬੁਕਲੇਟ ਸੀਗੀ ਜੀ, ਬੁਕਲੇਟ ਸੀਗੀ,
ਠੀਕ ਹੈ ਜੀ। ਜੀ ਹਾਂ ਜੀ, ਆਪਣਾ ਕੀ ਮਸਲਾ ਹੈ
ਬੁਕਲੇਟ ਸੀਗੀ, ਪੂਰੀ ਸੀਗੀ।
ਮੇਰਾ ਨਾਮ ਸਿਧਾਂਤ ਹੈ ਜੀ ਤੇ ਇਹ ਸਾਡੇ ਭਾਈ ਸਾਹਿਬ ਹੈ।
ਪੂਰੇ 'ਚ? ਜੀ।
ਇਹ ਜਿੱਦਾਂ ਇਹਨਾਂ ਨੇ ਦੱਸਿਆ ਕਿ ਇਹ ਸਵੇਰੇ ਆਏ ਸੀ, ਕਿਤੋਂ ਕੰਮ ਤੋਂ ਆਏ ਹੈ ਤੇ ਇਹਨਾਂ ਨੂੰ ਜੀ ਉਹਨਾਂ ਨੇ ਲਾਲਚ ਦਿੱਤਾ ਕਿ ਲੱਖ ਰੁਪਇਆ ਸਾਡੇ ਕੋਲ ਲੈ ਲਓ ਤੇ ਆਪਣਾ ਧਰਮ ਪਰਿਵਰਤਨ ਕਰ ਲਓ।
ਜੀ।
ਦੇਖੋ, ਅਸੀਂ ਇਹਦੇ ਜੋ ਵੀ ਹੈ ਤਾਂ ਅਸੀਂ ਆਪਣੇ ਧਰਮ ਦੀ ਦੇਖੋ ਪ੍ਰਚਾਰ ਕਰਨਾ ਕੋਈ ਬੁਰੀ ਗੱਲ ਨਹੀਂ, ਲੇਕਿਨ ਜੇ ਤੁਸੀਂ ਕਿਸੇ ਨੂੰ ਲਾਲਚ ਦੇ ਕੇ ਆ ਲਾਲਚ ਦੇ ਕੇ ਉਹਨੂੰ ਕਿਸੇ ਵੀ ਤਰੀਕੇ ਲਾਲਚ ਦੇ ਕੇ, ਡਰਾ ਕੇ, ਬਲ ਪ੍ਰਯੋਗ ਕਰਕੇ ਜਾਂ ਧਨ ਪ੍ਰਯੋਗ ਕਰਕੇ ਉਹਨੂੰ ਜੇ ਤੁਸੀਂ ਧਰਮ ਪਰਿਵਰਤਨ ਕਰਨ ਲਈ ਕਹਿ ਰਹੇ ਹੋ, ਇਹ ਬਿਲਕੁਲ ਗੈਰ ਕਾਨੂੰਨੀ ਹੈ, ਇਹ ਬਿਲਕੁਲ ਹੀ ਕਾਨੂੰਨ ਦੇ ਖਿਲਾਫ ਹੈ। ਇਹਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਅਸੀਂ ਮੰਗਦੇ ਹਾਂ। ਅਸੀਂ ਅੱਜ ਪ੍ਰਸ਼ਾਸਨ ਦੇ ਅੱਗੇ ਵੀ ਆਏ ਹਾਂ। ਅਸੀਂ ਦੇਖੋ ਉਹਨਾਂ ਦੇ ਨਾਲ ਇੱਕ ਬੱਚਾ ਵੀ ਸੀ, ਸਾਡੇ ਮ- ਦਿਲ ਦੇ ਵਿੱਚ ਇੰਨੀ ਮਮਤਾ ਸੀਗੀ, ਅਸੀਂ ਉਹਨੂੰ ਪਾਣੀ ਪਿਲਾਇਆ, ਉਹ ਵਿਚਾਰਾ ਰੋਣ ਲੱਗ ਗਿਆ। ਅਸੀਂ ਉਹਨੂੰ ਸਿੰਪਲ ਸਵਾਲ ਪੁੱਛਿਆ, ਭਾਈ ਤੂੰ ਕੌਣ ਹੈ, ਤੇਰਾ ਨਾਮ ਕੀ ਹੈ? ਉਹ ਕਹਿੰਦਾ ਜੀ ਮੇਰਾ ਨਾਮ ਹੈ ਭੁਪਿੰਦਰ ਸਿੰਘ ਸ਼ਰਮਾ। ਅਸੀਂ ਕਿਹਾ ਜਦ ਤੂੰ ਤੂੰ ਹਿੰਦੂ ਹੈ?
ਜੀ।
ਕਹਿੰਦਾ ਨਹੀਂ।
ਹੂੰ
ਮੈਂ ਕਿਹਾ ਜਦ ਤੂੰ ਹਿੰਦੂ ਨਹੀਂ ਹੈ, ਫਿਰ ਤੂੰ ਸ਼ਰਮਾ ਕਿਉਂ ਆਪਣੇ ਪਿੱਛੇ ਲਗਾ ਕੇ ਸੌਂਦਾ? ਉਹ ਦੇਖੋ ਜੀ ਕੀ ਉਹ ਕੀ ਕਰ ਰਹੇ ਆ, ਆਪਣਾ ਫੇਸ ਉਹੀ ਬਣਾ ਕੇ ਰੱਖਣਾ ਚਾਹੁੰਦੇ ਆ ਸ਼ਰਮਾ ਹੀ, ਤੇ ਦੂਜੇ ਨੂੰ ਪੇਚੇ ਕਰ ਰਹੇ ਕਿ ਤੁਸੀਂ ਈਸਾਈ ਬਣ ਜਾਓ। ਕੋਈ ਵੀ ਆਮ ਆਦਮੀ ਹੋਏਗਾ, ਕੋਈ ਵੀ ਥੋੜਾ ਘੱਟ ਸਮਝਦਾਰ ਆਦਮੀ ਹੈ, ਉਹ ਇਹ ਸੋਚੇ ਯਾਰ ਇਹ ਤਾਂ ਸ਼ਰਮਾ ਵਾ, ਇਹ ਵੀ ਈਸਾਈ ਬਣ ਸਕਦਾ ਤੇ ਮੈਨੂੰ ਕੀ ਦਿੱਕਤ ਹੈ? ਇਸ ਕਰਕੇ ਇਹ ਬੜੇ ਜ਼ਿਆਦਾ ਪੁਰਜੋਰ ਤਰੀਕੇ ਨਾਲ ਚੱਲ ਰਿਹਾ ਵਾ। ਅਸੀਂ ਬਹੁਤ ਜ਼ਿਆਦਾ ਪੁਰਜੋਰ ਤਰੀਕੇ ਨਾਲ ਇਹਦਾ ਵਿਰੋਧ ਕਰਦੇ ਹਾਂ ਕਿ ਆਹ ਬਿਲਕੁਲ ਨਹੀਂ ਹੋਣਾ ਚਾਹੀਦਾ।
ਬਿਲਕੁਲ ਨਹੀਂ ਹੋਣਾ ਚਾਹੀਦਾ ਧਰਮ ਪਰਿਵਰਤਨ।
ਜੇ ਤੁਸੀਂ ਕਿਸੇ ਨੂੰ ਲਾਲਚ ਦੇ ਕੇ ਧਰਮ ਦਾ ਪਰਿਵਰਤਨ ਕਰਨ ਲਈ ਕਿਸੇ ਨੂੰ ਕਹਿੰਦੇ ਹੋ, ਉਹਦੇ ਲਈ ਇੱਕ ਸਖਤ ਤੋਂ ਸਖਤ ਕਾਨੂੰਨ ਹੈਗਾ ਵੀ ਹੈ, ਹੋਰ ਵੀ ਸਖਤ ਹੋਣਾ ਚਾਹੀਦਾ ਵਾ। ਅਸੀਂ ਅੰਦਰ ਗਏ ਆ ਜੀ, ਉਹ ਸਾਨੂੰ ਕਹਿੰਦੇ ਆ ਕਿ ਭਾਈ ਇੱਥੇ ਰਿਕਾਰਡਿੰਗ ਲੈ ਕੇ ਆਓ। ਉਹ ਭਾਈ ਜੇ ਸਾਨੂੰ ਅਗਲਾ ਅਗਲਾ ਪਿੱਚ ਕਰਨ ਆ ਰਿਹਾ ਆਪਣੇ ਧਰਮ ਪਰ, ਅਸੀਂ ਇਹ ਥੋੜ੍ਹੀ ਦੇਖਾਂਗੇ ਕੈਮਰੇ ਨੀਚੇ ਆ ਕੇ ਗੱਲ ਕਰੀਏ ਜਾਂ ਵੋਇਸ ਰਿਕਾਰਡਿੰਗ ਕਰਕੇ ਗੱਲ ਕਰੀਏ। ਸਾਡੇ ਨਾਲ ਤਾਂ ਸਰਸਰੀ ਗੱਲ ਕਰਕੇ ਅਗਲੇ ਨੇ ਸਾਨੂੰ ਲਾਲਚ ਦਿੱਤਾ ਵਾ। ਅਸੀਂ ਸਾਡੀ ਗੱਲ ਨਹੀਂ ਇੱਕ ਤਾਂ ਸੁਣੀ ਜਾ ਰਹੀ, ਦੂਜੀ ਗੱਲ ਸਾਨੂੰ ਇਹ ਕਹਿਣਾ ਭਾਈ ਤੁਸੀਂ ਸਬੂਤ, ਜਦ ਸਾਡੇ ਕੋਲ ਪ੍ਰੋਜੈਕਟ ਦੋ ਗਵਾਹ ਹੈ, ਦੇਖੋ ਬਾਲਗ ਹੈ, ਬੱਚੇਦਾਰ ਆ, ਅਗਲੇ ਸਭ ਕੁਝ ਹੈਗੇ ਆ, ਅਗਲਾ ਜਦ ਸਾਹਮਣੇ ਕਹਿ ਰਿਹਾ ਪਿਆ ਫੇਰ ਸਾਡੀ ਗੱਲ ਨਹੀਂ ਸੁਣੀ ਜਾ ਰਹੀ।
ਜੀ ਜੀ।
ਅਗਲੇ ਗਲਤ ਹੈ, ਅਗਲੇ ਏਸੀ ਥੱਲੇ ਬੈਠੇ ਆ, ਅਸੀਂ ਸਹੀ ਆ, ਧੁੱਪੇ ਵੀ ਬੰਦੇ ਸੜਦੇ ਮੈਂ।
ਕਿੰਨੇ ਬੰਦੇ ਫੜਾਏ ਆ ਤੁਸੀਂ ਮੌਕੇ?
ਦੋ ਬੰਦੇ ਆ ਜੀ।
ਅਸੀਂ ਦੋ ਬੰਦੇ ਫੜੇ, ਟੋਟਲ ਪੰਜ ਸੀ ਜੀ, ਵਿੱਚੋਂ ਇੱਕ ਜਨਾਨੀ ਸੀ, ਇੱਕ ਬੱਚਾ ਸੀ।
ਪੰਜ ਟੋਟਲ ਬੰਦੇ ਸੀਗੇ ਜੀ, ਤਿੰਨ ਜੈਂਟਸ ਹੈਗੇ ਆ, ਇੱਕ ਲੇਡੀਜ਼ ਹੈਗੀ ਹੈ, ਇੱਕ ਬੱਚਾ ਹੈਗਾ ਜਿਹਦੇ 'ਚ।
ਤਿੰਨ ਜਾਇਜ਼ ਸੀਗਾ, ਇੱਕ ਬੰਦਾ ਭੱਜ ਗਿਆ ਜੀ।
ਤੇ ਉਹ ਪੈਸੇ ਲੈ ਕੇ ਆਏ ਸੀਗੇ ਜੀ ਨਾਲ ਜੇਬ 'ਚ, ਤੇ ਉਹ ਤਿੰਨ ਬੰਦੇ ਉਹਨਾਂ ਨੇ ਭਜਾ ਦਿੱਤੇ ਹੈਗੇ ਨੇ, ਤੇ ਦੋ ਬੰਦੇ ਇੱਥੇ ਜਿਹੜੇ ਅਸੀਂ ਅ, ਮਤਲਬ ਐਸਐਚਓ ਸਾਹਿਬ ਨੂੰ ਪਕੜਾ ਦਿੱਤੇ ਨੇ ਇੱਥੇ ਚੌਂਕੀ। ਤੇ ਦੇਖੋ, ਅਸੀਂ ਸਭ ਨੂੰ ਹੱਥ ਜੋੜ ਕੇ ਬੇਨਤੀ ਕਰਦੇ ਹਾਂ, ਪੰਜਾਬ ਨੂੰ ਬਰਬਾਦ ਹੋਣ ਤੋਂ ਬਚਾਓ।
ਹਾਂ, ਕੌਣ ਤੋਂ ਬਚਾ ਲਓ ਜੀ।
ਜਿਹੜਾ ਕਨਵਰਸੇਸ਼ਨ ਚੱਲ ਰਹੀ ਹੈ ਸਾਰੇ
ਜੇ ਜਿਹੜੇ ਲੋਕ ਕਨਵਰਸ਼ਨ ਦੇ ਲਾਲਚ ਦੇ ਵਿੱਚ ਆਉਂਦੇ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ ਤੁਸੀਂ?
ਦੇਖੋ ਜੀ, ਉਹਨਾਂ ਨੂੰ ਵੀ ਜਿਹੜੇ ਕਨਵਰਸ ਕਨਵਰਟ ਕਰਾ ਰਹੇ ਨੇ, ਕਨਵਰਸੇਸ਼ਨ ਕਰਾ ਰਹੇ ਨੇ, ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਮਿਲਣੀ ਚਾਹੀਦੀ। ਪੈਸੇ ਦੇ ਬਲ ਤੇ ਨਾ ਵਰਗਲਾਨ, ਆਪਣੇ ਆਪ ਜਿੰਨੇ ਆਣਾ ਹੋਏਗਾ ਆ ਜਾਏਗਾ।
ਜੀ
ਦੇਖੋ, ਮੈਂ ਇੱਕ ਗੱਲ ਕਰਦਾ ਛੋਟੀ ਜੀ।
ਜੀ
ਮੈਂ ਜਦੋਂ ਆਇਆ, ਮੈਂ ਇੱਥੇ ਉਹਨਾਂ ਨੂੰ ਮਿਲਿਆ ਨਾ, ਉਹਨਾਂ ਨੂੰ ਨਾਮ ਪੁੱਛਿਆ ਤੇ ਉਹਨਾਂ ਦਾ ਕੰਮ ਪੁੱਛਿਆ। ਉਹ ਕਹਿੰਦਾ ਨਾਮ ਮੇਰਾ ਭੁਪਿੰਦਰ ਸ਼ਰਮਾ। ਮੈਂ ਕਿਹਾ ਕੰਮ ਕੀ ਕਰਦੇ ਹੋ? ਕਹਿੰਦਾ ਮੇਰਾ ਸੈਲੂਨ ਹੈ।
ਜੀ।
ਮੈਂ ਕਿਹਾ ਇੱਕ ਪਾਸੇ ਕਹੀ ਜਾਂਦਾ ਸੈਲੂਨ ਹੈ, ਦੂਜੇ ਪਾਸੇ ਤੂੰ ਆਪਣਾ ਸ਼ਰਮਾ ਨਾਮ ਦੱਸੀ ਜਾਂਦਾ। ਸੈਲੂਨ ਤੇ ਸਾਡੇ ਨਾਈ ਭਰਾ ਆ ਜਿਹੜੇ, ਉਹ ਕਰਦੇ ਨੇ ਕੰਮ ਇਦਾਂ ਦਾ।
ਬਿਲਕੁਲ ਜੀ।
ਫਿਰ ਅੱਜ ਰਵੀਵਾਰ ਹੈ, ਅੱਜ ਐਤਵਾਰ ਹੈ, ਤੇਰੀ ਤਾਂ ਅੱਜ ਦਿਹਾੜੀ ਉੱਥੇ ਪੈਣੀ ਸੀ ਤੇਰੀ ਦੁਕਾਨ ਦੇ ਉੱਤੇ, ਤੇ ਤੂੰ ਅੱਜ ਇੱਥੇ ਕੀ ਕਰਦਾ? ਤਾਂ ਉਹਨਾਂ ਮੋਟਾ ਮਾਲ ਮਿਲਣਾ ਤੈਨੂੰ।
ਜੀ।
ਤੇ ਦੇਖੋ ਤੁਸੀਂ, ਉਸ ਤੋਂ ਬਾਅਦ ਅਸੀਂ ਇੱਕ ਦੂਸਰਾ ਸੀਗਾ, ਉਹ ਕਰਿਆਨੇ ਦਾ ਕੰਮ ਕਰਦਾ ਸੀ।
ਠੀਕ ਹੈ ਜੀ।
ਇੱਕ ਦੂਸਰੇ ਸੀਗੇ ਹੋਰ, ਪਤਾ ਮਨਦੀਪ ਕੁਮਾਰ ਕੇ ਕੌਣ ਸੀ ਨਾਮ, ਮਨਦੀਪ
ਮਨਦੀਪ ਮਨਦੀਪ।
ਮਨਦੀਪ ਸੀਗਾ ਜੀ।
ਕੁਮਾਰ, ਉਹ ਕਰਿਆਨੇ ਦਾ ਕੰਮ ਕਰਦੇ ਨੇ।
ਪੈਸੇ ਲੈ ਕੇ ਆਏ ਆ,
ਕਰਿਆਨੇ ਦਾ ਕੰਮ ਛੱਡ ਕੇ ਤੇ ਉਹ ਇਸ ਕੰਮ ਦੇ ਵਿੱਚ ਲੱਗੇ ਹੋਏ ਆ। ਤੁਸੀਂ ਦੇਖੋ, ਅਸੀਂ ਉਹਨਾਂ ਦੀ ਗੱਡੀ ਦੇਖ ਕੇ ਆਏ ਆ,
ਸਭ ਤੋਂ ਪਹਿਲਾਂ ਇਹਨਾਂ ਦੇ ਘਰ ਗਏ ਨੇ,
ਜੀ।
ਜਿੱਥੇ ਉਹ ਗੱਡੀ, ਜਿਹੜੀ ਕਾਰ ਉਹਨਾਂ ਨੇ ਸਾਈਡ ਤੇ ਲਗਾਈ ਆ, ਉੱਤੇ ਬਾਹਰ ਮੇਨ ਰੋਡ ਦੇ ਉੱਤੇ ਬਾਹਰ ਕਾਰ ਖੜਾਈ ਆ, ਉਹਦੇ ਖੜੀ ਆ ਸਟੀਵ ਸੰਜੀਵ ਸਟੇਸ਼ਨਰ ਦੇ ਬਾਹਰ, ਔਰ ਉਹਦੇ 'ਚ ਸਾਰਾ ਮਟੀਰੀਅਲ ਹੈ, ਲਿਟਰੇਚਰ ਉਹਦੇ 'ਚ ਹੈ।
ਪੂਰੀ ਭਰੀ ਪਈ ਹੈ ਜੀ ਮਟੀਰੀਅਲ ਨਾਲ, ਪਿੱਛੇ ਡਿੱਗੀ ਭਰੀ ਪਈ ਹੈ ਜੀ,
ਗੱਡੀ ਦੇ ਅੱਗੇ ਫਰੰਟ ਹੈ, ਉਹਦੇ ਤੇ ਡੈਸ਼ਬੋਰਡ ਤੇ ਵੀ ਸਮਾਨ ਪਿਆ ਹੋਇਆ ਵਾ, ਸੀਟ ਤੇ ਵੀ ਸਮਾਨ ਪਿਆ ਹੋਇਆ ਵਾ, ਔਰ ਬਾਈਬਲ ਵੀ ਉਹਦੇ ਵਿੱਚ ਪਈ
ਸਾਰਾ ਪ੍ਰਚਾਰ ਸਮੱਗਰੀ ਪਈ ਹੈ
ਬਾਈਬਲ ਤੱਕ ਵੀ ਪਈ ਹੈ ਜੀ ਐਡੀ ਮੋਟੀ।
ਹੋਈ ਆ। ਤੁਸੀਂ ਦੇਖੋ ਵੀ ਉਹਦੇ 'ਚ ਬਿਲਕੁਲ ਨਵੀਂ ਨਕੋਰ ਗੱਡੀ ਆ, ਆਈ ਟੈਨ ਗੱਡੀ ਆ, ਔਰ ਕੰਮ ਆਪਾਂ ਸੈਲੂਨ ਦਾ ਕਰਦੇ ਆ ਜਾਂ ਕਰਿਆਨੇ ਦੀ ਦੁਕਾਨ ਹੈ, ਤੇ ਉਹਨਾਂ ਕੋਲ ਇਹ ਪੈਸੇ ਕਿੱਥੋਂ ਆਏ ਨੇ ਇੰਨੇ?
ਮਹੱਲੇ 'ਚ ਜਾ ਜਾ ਕੇ।
ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ?
ਪ੍ਰਸ਼ਾਸਨ ਤੋਂ ਸਾਡੀ ਇਹੀ ਮੰਗ ਆ, ਦੇਖੋ ਵੀ ਅਸੀਂ ਤਾਂ ਇਹ ਚਾਹੁੰਦੇ ਆ ਵੀ ਜਿਸ ਤਰ੍ਹਾਂ ਇਹ ਘਰ ਘਰ ਜਾ ਕੇ ਲੋਕਾਂ ਨੂੰ ਬਰਗਲਾਉਂਦੇ ਨੇ, ਪੈਸੇ ਦਿੰਦੇ ਨੇ ਜਾਂ ਲੋਭ ਲਾਲਚ ਦਾ ਕੰਮ ਕਰਦੇ ਨੇ, ਜਾਂ ਕਿਸੇ ਨੂੰ ਕੋਈ ਬਿਮਾਰ ਹੈ, ਠਮਾਰ ਹੈ, ਯੀਸ਼ੂ ਠੀਕ ਕਰੂਗਾ, ਮਤਲਬ ਠੀਕ ਹੈ, ਮੈਂ ਕਹਿੰਦਾ ਵੀ ਕੁਛ ਆਪਣਾ ਧਰਮ ਹੈਗਾ ਵਾ, ਤੁਸੀਂ ਆਪਣੇ ਧਰਮ ਨੂੰ ਇੱਕ ਸੀਮਤ ਦਾਇਰੇ ਦੇ ਵਿੱਚ ਕਿਤੇ ਤੁਸੀਂ ਤੁਸੀਂ ਰੱਖਣਾ ਤਾਂ ਉੱਥੇ ਰੱਖੋ ਨਾ, ਪਰ ਇਸ ਤਰ੍ਹਾਂ ਲੋਕਾਂ ਨੂੰ ਤੁਸੀਂ ਬਰਗਲਾ ਕੇ, ਲੋਕਾਂ ਨੂੰ ਲੋਭ ਦੇ ਕੇ, ਉਹਨਾਂ ਨੂੰ ਪੈਸੇ ਦੇ ਕੇ ਲੱਖ ਲੱਖ ਰੁਪਈਆ, ਮਤਲਬ
ਕਰ ਸਕਦੇ ਨਾ। ਬਿਲਕੁਲ ਜੀ।
ਕਿਤੇ ਨਾ ਕਿਤੇ ਤੁਹਾਨੂੰ ਇਹ ਲੱਗਦਾ ਨਹੀਂ ਕਿ ਇਹ ਸਿਰਫ ਮੋਰੇ ਅੱਗੇ ਸਰਗਨਾ ਕੋਈ ਹੋਰ ਹੈ?
ਆ ਸਰਗਣਾ ਬਿਲਕੁਲ ਹੋ ਰਿਹਾ।
ਸਰਗਣਾ ਕੋਈ ਹੋਰ ਹੈ ਜੀ, ਕੋਈ ਤਜਰਬਾ ਨਹੀਂ।
ਬਹੁਤ ਜ਼ਿਆਦਾ ਜਿਹੜਾ ਬਹੁਤ ਬੜਾ ਬਹੁਤ ਬੜਾ ਜਿਹੜਾ ਇੱਕ ਛੜਯੰਤਰ ਜਿਹੜਾ ਹੈ ਉਹ ਆਪਣੇ ਦੇਸ਼ ਦੇ ਵਿੱਚ ਚੱਲਦਾ ਪਿਆ ਵਾ ਕਿ ਜਿਹੜੀ ਈਸਾਈ ਮਿਸ਼ਨਰੀ ਜਿਹੜੀ ਇਹ ਗਲਤ ਤਰੀਕੇ ਦੇ ਨਾਲ ਸਾਰਾ ਪੰਜਾਬ ਜਿਹੜਾ ਹੈ ਉਹਨਾਂ ਨੇ ਦੇਖੋ ਇਹ ਗੁਰਦਾਸਪੁਰ ਦੀ ਬੈਲਟ ਹੈ ਜਾਂ ਜਿੰਨਾ ਸਾਡਾ ਸੀਮਾਵਰਤੀ ਇਲਾਕਾ ਵਾ ਸਾਰਾ ਉਹਨਾਂ ਨੇ ਇਸ ਨੂੰ ਕਨਵਰਜਨ ਕਰਾ ਕੇ ਖੋਖਲਾ
ਉਹਨਾਂ ਨੂੰ ਪੁੱਛਿਆ, ਬਾਰ-ਬਾਰ ਪੁੱਛਿਆ ਸੀ।
ਕਿਤੇ ਫੰਡਿੰਗ ਫੰਡਿੰਗ ਆ ਰਹੀ ਹੈ ਜੀ,
ਕਰਤਾ।
ਜੀ।
ਕਿੱਦਾਂ ਲੱਗ ਰਿਹਾ।
ਔਰ ਜਦੋਂ ਇਹ ਕਨਵਰਜਨ ਹੋ ਜਾਂਦੇ ਨੇ ਉਸ ਤੋਂ ਬਾਅਦ ਇਹਨਾਂ ਦੇ ਵਿੱਚ ਇੱਕ ਗੱਲ ਹੋਰ ਆ ਜਾਂਦੀ ਹੈ ਵੀ ਇਹਨਾਂ ਦੇ ਮਨ ਦੇ ਵਿੱਚ ਦੇਸ਼ ਭਗਤੀ ਖਤਮ ਹੀ ਹੋ ਜਾਂਦੀ ਹੈ।
ਸਾਡਾ ਲਾਸਟ ਸਵਾਲ, ਪਬਲਿਕ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਮੈਸੇਜ ਇਹੀ ਹੈ ਵੀ ਪਬਲਿਕ ਵੀ ਥੋੜੀ ਜਾਗਰੂਕ ਹੋਵੇ।
ਜਾਗਰੂਕ
ਜਿਸ ਤਰ੍ਹਾਂ ਅਸੀਂ ਅੱਜ ਸਾਰੇ ਜਣੇ ਇਕੱਠੇ ਹੋ ਗਏ, ਸਾਨੂੰ ਪਤਾ ਚੱਲਿਆ ਪੂਰਾ ਮੁਹੱਲਾ ਜਿਹੜਾ ਸਾਡਾ ਇਸ ਵੇਲੇ ਇਕੱਠਾ ਹੈ, ਔਰ ਉਹਨਾਂ ਨੂੰ ਜਦੋਂ ਪਤਾ ਲੱਗਿਆ ਉਹ ਸਾਰੇ ਲੋਕਾਂ ਨੇ ਇਸ ਗੱਲ ਦਾ ਬੜਾ ਇਤਰਾਜ਼ ਚੱਕਿਆ ਔਰ ਤੁਰੰਤ ਅਸੀਂ ਉਹਨਾਂ ਨੂੰ ਨਾਲ ਲੈ ਕੇ ਅਸੀਂ ਉੱਥੇ ਥਾਣੇ ਇਸ ਵੇਲੇ ਉਹਨਾਂ ਨੂੰ ਅਸੀਂ ਸੰਪਰਕ ਕਰਕੇ ਤੇ ਥਾਣੇ ਅਸੀਂ ਉਹਨਾਂ ਨੂੰ ਬਿਠਾਇਆ ਹੋਇਆ ਵਾ।
ਧੁੱਪ ਚ
ਅੱਗੋਂ ਦੇਖੋ ਜੋ ਕਾਨੂੰਨ ਦੇ ਆਧਾਰ ਦੇ ਉੱਤੇ ਕਾਰਵਾਈ ਹੋ ਗਈ। ਕਾਨੂੰਨ ਬੜਾ ਲਚੀਲਾ ਬਣਾਇਆ ਹੋਇਆ ਵਾ ਇਸ ਆਧਾਰ ਦੇ ਉੱਤੇ ਵੀ ਧਰਮ ਪਰਿਵਰਤਨ ਕੋਈ ਵੀ ਕਰਾ ਸਕਦਾ, ਲੇਕਿਨ ਇਹ ਜਿਹੜਾ ਕਾਨੂੰਨ ਹੈ ਇਹ ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ, ਚਾਹੇ ਕੇਂਦਰ ਹੈ ਚਾਹੇ ਆਪਣੀ ਰਾਜ ਸਰਕਾਰ ਹੈ, ਉਹਨਾਂ ਨੂੰ ਅਸੀਂ ਮੰਗ ਕਰਦੇ ਹਾਂ ਵੀ ਆਪਣਾ ਜਿਹੜਾ ਇਸ ਕਾਨੂੰਨ ਹੈ ਧਰਮ ਪਰਿਵਰਤਨ ਦਾ ਬਿਲਕੁਲ ਨਹੀਂ ਹੋਣਾ ਚਾਹੀਦਾ।
ਸਾਨੂੰ ਆ ਕੇ ਜਿਹਨੂੰ ਮਰਜ਼ੀ ਚੇਂਜ ਕਰ।
ਧਰਮ ਪਰਿਵਰਤਨ ਕਿਸੇ ਦਾ ਵੀ ਧਰਮ ਪਰਿਵਰਤਨ ਕੋਈ ਕਿਸੇ ਦਾ ਕਰ ਨਾ ਸਕੇ, ਚਾਹੇ ਕਿਸੇ ਵੀ ਤਰ੍ਹਾਂ ਦਾ ਕੋਈ, ਚਾਹੇ ਉਹ ਹਿੰਦੂ ਹੋਵੇ, ਹਿੰਦੂ ਧਰਮ ਦਾ ਹੋਵੇ, ਸਨਾਤਨ ਧਰਮ ਦਾ ਹੋਵੇ, ਆਪਣਾ ਮੁਸਲਮਾਨ ਹੋਵੇ, ਇਸਲਾਮ ਦਾ ਹੋਵੇ ਜਾਂ ਈਸਾਈ ਦਾ ਹੋਵੇ ਜਾਂ ਸਾਡੇ ਸਿੱਖ ਸਿੱਖ ਧਰਮ ਦਾ ਹੋਵੇ। ਸਾਡੇ ਸਿੱਖ ਭਰਾਵਾਂ ਨੂੰ ਕਿੰਨਿਆਂ ਨੂੰ ਉਹਨਾਂ ਨੇ ਇਸਲਾਮ ਦੇ ਵਿੱਚ ਈਸਾਈ ਬਣਾਤਾ ਹੋਇਆ ਵਾ। ਬੜਾ ਦੁੱਖ ਲੱਗਦਾ ਵਾ ਇਸ ਗੱਲ ਦਾ ਜਦੋਂ ਅਸੀਂ ਇਹ ਦੇਖਦੇ ਹਾਂ ਭਈ ਇਹ ਕਿੰਨੀ ਗੜਬੜ ਚੱਲਦੀ ਪਈ ਹੈ। ਇਹੀ ਸਾਡੀ ਕਹਿਣਾ।
ਜੀ ਸਰ, ਇੱਕ ਮਾਮਲਾ ਸੀਗਾ ਜਿਹਦੇ 'ਚ ਕੰਪਲੇਂਟ ਦਿੱਤੀ ਗਈ ਹੈ ਮਹੱਲਾ ਨਿਵਾਸੀਆਂ ਦੁਆਰਾ ਕਿ ਕੋਈ ਧਰਮ ਪਰਿਵਰਤਨ ਨੂੰ ਲੈ ਕੇ, ਕੀ ਮਾਮਲਾ ਸਰ?
ਇੱਕ ਸੌਰਵ ਨਾਮ ਦਾ ਵਿਅਕਤੀ ਹੈ ਜਿਹੜਾ ਗਲੀ ਨੰਬਰ ਦੋ 'ਚ ਰਹਿੰਦੇ ਹੈਗੇ ਆ, ਸੁੰਦਰ ਨਗਰ।
ਜੀ।
ਇਹ ਆਏ ਆ ਮੇਰੇ ਕੋਲ ਕਿ ਕੁਝ ਬੰਦੇ ਜਿਹੜੇ ਆ ਉਹ ਧਰਮ ਪਰਿਵਰਤਨ ਬਾਰੇ ਪੈਂਫਲੇਟ ਵਗੈਰਾ ਵੰਡਦੇ ਪਏ ਹੈਗੇ ਆ। ਇਹਨਾਂ ਵੱਲੋਂ ਅਜੇ ਦਰਖਾਸਤ ਕੋਈ ਨਹੀਂ ਦਿੱਤੀ ਗਈ।
ਜੀ।
ਸਾਰਾ ਮਾਮਲਾ ਜਿਹੜਾ ਉਹਨਾਂ ਨੂੰ ਮੈਂ ਕਿਹਾ ਆਪਣਾ ਡਾ- ਕੋਈ ਤੁਹਾਡੇ ਕੋਲ ਡਾਕੂਮੈਂਟਰੀ ਪ੍ਰੂਫ ਜਾਂ ਕੋਈ ਐਪਲੀਕੇਸ਼ਨ ਸਬਮਿਟ ਕਰਨਾ ਚਾਹੁੰਦੇ ਕਰੋ, ਤੇ ਉੱਤੇ ਕਾਰਵਾਈ ਵੈਰੀਫਾਈ ਕਰਕੇ ਕਰਾਂਗੇ ਜ਼ਰੂਰ।
ਕੋਈ ਪੈਸੇ ਲੈਣ ਦੇਣ ਦੀ ਗੱਲ ਵੀ ਦੱਸਦੇ ਪਏ।
ਨਹੀਂ, ਅਜੇ ਕੋਈ ਗੱਲ ਨਹੀਂ ਇੱਦਾਂ ਦੀ ਸਾਹਮਣੇ ਆਈ। ਹਾਂਜੀ।
ਠੀਕ ਹੈ, thank you.